Gilco ਫਲੈਟ ਵਾਲੀ ਵੀਡੀਓ ਨੂੰ ਲੈ ਕੇ ਸੋਸ਼ਲ ਮੀਡੀਆ ਤੇ Navaan ਸੰਧੂ ਨੂੰ ਕਾਫੀ ਜ਼ਿਆਦਾ ਟਰੋਲ ਕੀਤਾ ਜਾ ਰਿਹਾ, ਜਿੱਥੇ ਬਹੁਤ ਸਾਰੇ ਲੋਕਾਂ ਵੱਲੋਂ ਕਿਹਾ ਜਾ ਰਿਹਾ ਸੀ ਕਿ ਇਹ ਵੀਡੀਓ ਬਿਲਕੁਲ ਫੇਕ ਆ ਤੇ ਕੋਈ ਹੋਰ ਮਸਲੇ ਦੀ ਆ, ਪਰ ਹੁਣ Prem Dhillon ਦੇ ਵੱਲੋਂ ਖੁਦ ਇਸ ਗੱਲ ਦੀ ਪੁਸ਼ਟੀ ਕਰ ਦਿੱਤੀ ਗਈ ਹੈ ਕਿ ਹਾਂ, ਉਹ Navaan ਸੰਧੂ ਦੇ ਫਲੈਟ ਗਿਆ ਸੀ ਤੇ ਕਈ ਹੋਰ ਗੱਲਾਂ ਦਾ ਵੀ ਜ਼ਿਕਰ Prem Dhillon ਨੇ ਆਪਣੇ Live ਦੇ ਵਿੱਚ ਕੀਤਾ ਹੈ। ਖੈਰ, ਇੰਡਸਟਰੀ ਦੇ ਵਿੱਚ ਬਹੁਤ ਸਾਰੀਆਂ ਪਹਿਲਾਂ ਵੀ ਕੰਟਰੋਵਰਸੀਆਂ ਹੋਈਆਂ ਨੇ, ਪਰ ਕੋਈ ਵੀ ਆਰਟਿਸਟ ਇੱਕ ਦੂਸਰੇ ਦੇ ਫਲੈਟ ਨਹੀਂ ਸੀ ਪਹੁੰਚਿਆ। ਪਰ ਹੁਣ Navaan ਸੰਧੂ ਅਤੇ Prem Dhillon ਦੀ ਕੰਟਰੋਵਰਸੀ ਨੇ ਆਨਲਾਈਨ ਦੇ ਨਾਲ ਨਾਲ ਆਫਲਾਈਨ ਵਾਲਾ ਵੀ ਰੂਪ ਲੈ ਲਿਆ ਹੈ। ਖੈਰ, ਦੋਵੇਂ ਸਿੰਗਰਾਂ ਦਾ ਇੰਡਸਟਰੀ ਦੇ ਵਿੱਚ ਚੰਗਾ ਨਾਮ ਅਤੇ ਵੱਡੇ ਪੱਧਰ ਤੇ ਲੋਕ ਫੋਲੋ ਵੀ ਕਰਦੇ ਨੇ, ਪਰ Navaan ਸੰਧੂ ਤੋਂ ਉਸਦੇ ਚਾਹਣ ਵਾਲੇ ਕਿਤੇ ਨਾ ਕਿਤੇ ਜ਼ਰੂਰ ਨਾਰਾਜ਼ ਹੋਏ ਨੇ, ਕਿਉਂਕਿ ਲਗਾਤਾਰ Navaan ਸੰਧੂ ਨੂੰ ਕਮੈਂਟ ਕੀਤੇ ਜਾ ਰਹੇ ਨੇ ਕਿ ਹੁਣ ਪਾਣੀ ਸਿਰ ਤੋਂ ਲੰਘਦਾ ਜਾ ਰਿਹਾ, ਤੁਸੀਂ ਵੀ ਪ੍ਰੇਮ ਨੂੰ ਰਿਪਲਾਈ ਦਿਓ। ਪਰ Navaan ਸੰਧੂ ਨੇ ਇਸ ਮਸਲੇ ਤੇ ਬਿਲਕੁਲ ਚੁੱਪੀ ਸਾਧੀ ਹੋਈ ਹੈ ਤੇ ਇਸ ਗੱਲ ਦੇ ਵਿੱਚ ਵੀ ਕੋਈ ਝੂਠ ਨਹੀਂ ਕਿ ਸੱਚੀ ਹੁਣ ਪਾਣੀ ਸਿਰ ਤੋਂ ਲੰਘ ਚੁੱਕਿਆ ਹੈ ਤੇ Navaan ਨੇ ਆਪਣੀ ਮਿਹਨਤ ਦੇ ਸਦਕੇ ਇੰਡਸਟਰੀ ਨੂੰ ਜਿੰਨੇ ਵੀ ਸੁਪਰ ਹਿੱਟ ਟਰੈਕ ਦਿੱਤੇ ਸੀ, ਉਹ ਸਾਰੇ ਦੇ ਸਾਰੇ Prem Dhillon ਨੇ ਸ਼ੋਜ਼ ਆਫ ਦੇ ਪੋਸਟਰ ਦੇ ਵਿੱਚ ਆਪਣੀ ਜੁੱਤੀ ਦੀ ਨੋਕ ਤੇ ਰੱਖ ਦਿੱਤੇ ਨੇ। ਤੇ ਖੁਦ Gilco ਫਲੈਟ ਵਾਲੇ ਮਸਲੇ ਤੇ ਪ੍ਰੇਮ ਨੇ ਕਮੈਂਟ ਕੀਤਾ ਕਿ ਅਸੀਂ ਗਏ ਸੀ ਇਸ ਦੇ ਫਲੈਟ, ਪਰ ਇਸ ਦੀ ਬਾਹਰ ਆਉਣ ਦੀ ਹਿੰਮਤ ਨਹੀਂ ਪਈ। ਸੋ ਬਾਕੀ ਇਸ ਕੰਟਰੋਵਰਸੀ ਨੂੰ ਲੈ ਕੇ ਤੁਹਾਡੇ ਕੀ ਵਿਚਾਰ ਨੇ, ਉਹ ਵੀ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਸਾਂਝੇ ਕਰਿਓ।